ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਛਿੰਦੋ ਸਮੇਂ ਦੇ ਉਸ ਦੌਰ ਵਿੱਚ ਜੰਮੀ, ਜਦੋਂ ਨੂੰਹ ਦੀ ਕੁੱਖੋਂ ਕੁੜੀ ਜੰਮਣ ਦਾ ਪਤਾ ਲੱਗਦੇ ਹੀ ਦਾਦੇ-ਦਾਦੀਆਂ ਆਪਣੇ ਗੂਠੇ ਸੰਵਾਰਨ ਲੱਗ ਪੈਂਦੇ ਸਨ। ਨਵ ਜਨਮੀ ਲਈ ਉਹਨਾਂ ਦਾ ਪਹਿਲਾ ਪਿਆਰ ਹੀ ਉਸਦੇ ਗਲ ਵਿੱਚ ਗੂਠਾ ਹੁੰਦਾ ਸੀ। ਅਮਰ ਸਿਉਂ ਦੇ ਘਰ ਪੰਜ ਪੁੱਤਾਂ ਪਿੱਛੋਂ ਪੈਦਾ ਹੋਈ ਛਿੰਦੋ ਅਲਕੋਰੀ ਕੁੜੀ ਨਹੀਂ ਸੀ, ਨਾ ਹੀ ਉਹ ਆਪਣੇ ਨਾਲ ਦੌਲਤ ਦੀਆਂ ਪੰਡਾਂ ਲੈ ਕੇ ਆਈ ਸੀ। ਪਰ ਉਸਦੇ ਜਨਮ 'ਤੇ ਅਮਰ ਸਿੰਘ ਵੱਲੋਂ ਪੁੱਤਾਂ ਵਰਗੇ ਚਾਵਾਂ ਨੇ ਬਹੁਤਿਆਂ ਨੂੰ ਹੈਰਾਨ ਕੀਤਾ ਸੀ। ਦਾਈ ਦੇ ਮੂੰਹੋਂ ਦੇਵੀ ਆ ਗਈ ਸੁਣ ਕੇ ਅਮਰ ਸਿਉਂ ਨੇ ਆਪਣੀ ਮਾਂ ਭਾਨੋ ਨੂੰ ਬੁੱਲ੍ਹ ਚੜਾਉਂਦੇ ਵੇਖ ਲਿਆ ਸੀ। ਮਾਂ ਦੀਆਂ ਤਿਉੜੀਆਂ ਵੇਖ ਉਹ ਬੋਲਿਆ ਤਾਂ ਨਾ, ਪਰ ਬੁਰਾ ਜ਼ਰੂਰ ਮਨਾਇਆ। ਧੀ ਦਾ ਪਿਓ ਬਣਨ ਦੇ ਚਾਅ ਦਾ ਵਿਖਿਆਲਾ ਪਾਉਣ ਲਈ ਉਸਨੇ ਦੋ ਦਿਨ ਪਹਿਲਾਂ ਚੜ੍ਹਵਾਈ ਭੱਠੀ ਦੀਆਂ ਪਹਿਲੀਆਂ ਬੋਤਲਾਂ ਡਿਉਢੀ ਵਾਲੇ ਮੇਜ਼ 'ਤੇ ਰੱਖ ਦਿੱਤੀਆਂ। ਮਾਵਾਂ ਤੋਂ ਪੁੱਤਾਂ ਦੇ ਮਨਾਂ ਵਿੱਚ ਖੜਕਦੀ ਤਾਰ ਭਲਾ ਗੁੱਝੀ ਥੋੜ੍ਹਾ ਹੁੰਦੀ ਐ। ਭਾਨੋ ਸਮਝ ਗਈ ਕਿ ਉਸਦਾ ਅੰਬਾ ਜੇ ਪੰਜ ਡੋਲੇ ਲਿਆਉਣ ਦੇ ਸੁਫ਼ਨੇ ਵੇਖਦਾ ਹੋਊ ਤਾਂ ਇੱਕ ਡੋਲਾ ਆਪਣੇ ਘਰੋਂ ਤੋਰਨ ਦੀ ਇੱਛਾ ਤਾਂ ਰੱਖਦਾ ਹੀ ਹੋਣਾ। ਜੱਚਾ-ਬੱਚੇ ਦੀ ਮੁੱਢਲੀ ਸਾਂਭ-ਸੰਭਾਲ ਤੋਂ ਵਿਹਲੀ ਹੋਈ ਦਾਈ ਬਾਹਰ ਆਈ। ਕੁੜੀ ਜੰਮਣ ਦਾ ਹੌਸਲਾ ਦੇਣ ਲਈ ਉਹ ਅਮਰ ਸਿੰਘ ਨੂੰ ਕਹਿਣ ਦਾ ਮੌਕਾ ਲੱਭ ਰਹੀ ਸੀ। ਮਾਂ ਤੋਂ ਅੱਖ ਬਚਾ ਕੇ ਅਮਰ ਸਿਉਂ ਨੇ ਦਾਈ ਦੀ ਮੁੱਠੀ ਵਿੱਚ ਵੱਡਾ ਸਾਰਾ ਨੋਟ ਥਮਾਉਂਦੇ ਉੱਚੀ ਆਵਾਜ਼ ਵਿੱਚ ਕਿਹਾ, "ਚਾਚੀ, ਸਾਂਭ ਵੱਲੋਂ ਕਸਰ ਨਾ ਰਹੇ।" ਉਸਨੇ ਕਿਹਾ ਧੀ ਨੂੰ ਪਰ ਸਮਝਾਵਾਂ ਨੂੰਹ ਨੂੰ ਵਾਲਾ ਫਾਰਮੂਲਾ ਵਰਤਿਆ ਸੀ। ਅਸਲ ਵਿੱਚ ਉਸਨੇ ਉੱਚੀ ਆਵਾਜ਼ ਨਾਲ ਅੰਦਰ ਪਈ ਪਤਨੀ ਨਾਲ ਵੀ ਆਪਣਾ ਮਨ ਫਰੋਲ ਲਿਆ ਸੀ ਤੇ ਆਪਣੀ ਮਾਂ ਨੂੰ ਇਸ਼ਾਰਾ ਕਰ ਦਿੱਤਾ ਸੀ ਕਿ ਐਵੇਂ ਨਾ ਉਹ ਗੂਠੇ ਬਾਰੇ ਸੋਚੀ ਜਾਵੇ। ਦੁਪਹਿਰ ਤੱਕ ਅੱਧੇ ਕੁ ਪਿੰਡ ਨੂੰ ਅਮਰ ਸਿਉਂ ਦੇ ਕੁੜੀ ਹੋਣ ਦੀ ਖ਼ਬਰ ਪਹੁੰਚ ਗਈ ਸੀ। ਰਿਵਾਜ ਮੁਤਾਬਕ ਔਰਤਾਂ ਭਾਨੋ ਕੋਲ ਆਉਣ ਲੱਗੀਆਂ ਤੇ ਵਿੱਚ ਵਾਰ ਛਿੰਦੋ ਦੀ ਮਾਂ ਹਰਮਨ ਕੌਰ ਦਾ ਹਾਲ-ਚਾਲ ਪੁੱਛਣ ਅੰਦਰ ਜਾ ਆਉਂਦੀਆਂ। ਛਿੰਦੋ ਦੀ ਮਾਂ ਨੂੰ ਧੀ ਆਉਣ 'ਤੇ ਅਮਰ ਸਿਉਂ ਤੋਂ ਵੱਧ ਖੁਸ਼ੀ ਤੇ ਤਸੱਲੀ ਹੋਈ। ਧੀ ਦੇ ਜਨਮ ਨੇ ਉਸਨੂੰ ਪ੍ਰਸੂਤੀ ਪੀੜਾਂ ਭੁਲਾ ਦਿੱਤੀਆਂ ਸਨ। ਉਸ ਦਿਨ ਅਮਰ ਸਿਉਂ ਦੇ ਘਰ ਜੇਠੇ ਪੁੱਤ ਦੇ ਜਨਮ ਵਰਗੇ ਜਸ਼ਨ ਮਨਾਏ ਗਏ ਸੀ। ਅਗਲੇ ਦਿਨ ਪਿੰਡ ਵਿੱਚ ਦੰਦ-ਕਥਾ ਸੀ ਕਿ ਅੰਬੋ ਨੂੰ ਐਡਾ ਕਿਹੜਾ ਕਾਰੂ ਦਾ ਖ਼ਜ਼ਾਨਾ ਲੱਭ ਗਿਆ। ਰਾਤ ਨੂੰ ਕਈ ਉਸ ਨਾਲ ਪੈੱਗ ਤਾਂ ਲਾ ਆਏ, ਪਰ ਕਿਸੇ ਨੇ ਉਸਦਾ ਮਨ ਨਾ ਫਰੋਲਿਆ। ਉਹ ਦੱਸਣਾ ਚਾਹੁੰਦਾ ਸੀ ਕਿ ਇਹੋ ਜਿਹੀ ਤਸੱਲੀ ਕਦੇ ਉਸਨੂੰ ਕਿਸੇ ਦਾ ਜਵਾਈ ਬਣ ਕੇ ਹੋਈ ਸੀ। ਉਸਦੇ ਮਨ ਵਿੱਚ ਉਂਜ ਦੀ ਤਸੱਲੀ ਦੀ ਖ਼ਾਹਿਸ਼ ਕਿਸੇ ਨੂੰ ਆਪਣਾ ਜਵਾਈ ਬਣਾਉਣ ਦੀ ਵੀ ਹੈ। ਉੱਤੋਂ ਤਿੱਤੜੀ ਹੋਏ ਪੰਜ ਮੁੰਡੇ ਉਸਦੀ ਖ਼ਾਹਿਸ਼ ਅਗਲੀ ਵਾਰ ਉੱਤੇ ਪਾ ਦਿੰਦੇ ਰਹੇ ਸੀ। ਛੇਵੀਂ ਵਾਰ ਉਸਦੀ ਖ਼ਾਹਿਸ਼ ਪੂਰੀ ਹੋ ਗਈ। ਉਸਦਾ ਮੰਨਣਾ ਸੀ ਕਿ ਮਾਪਿਆਂ ਨੂੰ ਪੁੱਤਾਂ ਤੋਂ ਵੱਧ ਪਿਆਰ ਧੀਆਂ ਕਰਦੀਆਂ ਨੇ। ਇਸਦਾ ਇੱਕ ਸਬੂਤ ਤਾਂ ਉਸਦੀਆਂ ਅੱਖਾਂ ਮੂਹਰੇ ਹੀ ਸੀ। ਉਹ ਚਾਰ ਭਰਾ ਸਨ, ਪਰ ਉਹਨਾਂ ਵਿੱਚੋਂ ਮਾਂ-ਪਿਓ ਦਾ ਓਨਾ ਖ਼ਿਆਲ ਕੋਈ ਨਹੀਂ ਸੀ ਰੱਖਦਾ, ਜਿੰਨਾ ਉਹਨਾਂ ਦੀਆਂ ਦੋ ਭੈਣਾਂ ਰੱਖਦੀਆਂ ਸੀ। ਛੋਟੇ ਹੁੰਦਿਆਂ ਹੀ ਉਹ ਹਾਣੀਆਂ ਤੋਂ ਕਹਾਵਤ ਸੁਣਦਾ ਹੁੰਦਾ, ਆਇਆ ਸੀ। ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦਰਦ ਵੰਡਾਉਂਦੀਆਂ ਨੇ। ਇਸੇ ਕਰਕੇ ਜੰਮਦੇ ਸਾਰ ਹੀ ਧੀ ਦਾ ਨਾਂ ਉਸਨੇ ਛਿੰਦੋ ਰੱਖ ਲਿਆ ਸੀ। ਇੱਕ ਮਹੀਨੇ 'ਤੇ ਸਾਲ ਚੜ੍ਹਦੇ ਲੰਘਦੇ ਗਏ। ਛਿੰਦੋ ਵੱਡੀ ਹੁੰਦੀ ਗਈ। ਭਾਨੋ ਨੇ ਛਿੰਦੋ ਨੂੰ ਸਕੂਲ ਭੇਜਣ ਵਾਲੀ ਅੰਬੇ ਦੀ ਜ਼ਿੱਦ ਤੋੜਨ ਲਈ ਆਪਣੀ ਵਾਹ ਲਾ ਲਈ, ਪਰ ਸਫਲ ਨਾ ਹੋਈ। ਉਹ ਨਹੀਂ ਸੀ ਚਾਹੁੰਦੀ ਕਿ ਚਾਰ ਅੱਖਰ ਸਿੱਖ ਕੇ ਕੱਲ੍ਹ ਨੂੰ ਕੁੜੀ ਉਸਨੂੰ ਹੀ ਅੱਖਾਂ ਵਿਖਾਉਣ ਲੱਗ ਜਾਵੇ। ਆਨੇ-ਬਹਾਨੇ ਘਰ ਵਿੱਚ ਉਹ ਇੰਜ ਦੀਆਂ ਗੱਲਾਂ ਸੁਣਾ ਕੇ ਅੰਬੋ ਦੇ ਮੂੰਹ ਸਕੂਲ ਤੋਂ ਨਾਂਹ ਕਢਾਉਣਾ ਚਾਹੁੰਦੀ ਸੀ। ਸੱਤ ਕੁ ਸਾਲ ਦੀ ਹੋਈ ਛਿੰਦੋ ਨੂੰ ਇੱਕ ਦਿਨ ਅੰਬਾ ਤੇ ਨਾਮੀ ਸਕੂਲ ਛੱਡ ਆਏ। ਪਿੰਡ ਦਾ ਸਕੂਲ ਧਰਮਸ਼ਾਲਾ ਵਿੱਚ ਲੱਗਦਾ ਸੀ। ਛਿੰਦੋ ਮਾਸਟਰ ਦੇ ਸਬਕ ਦਾ ਰੱਟਾ ਲਾ ਲੈਂਦੀ ਤੇ ਘਰ ਆ ਕੇ ਸਾਰਾ ਦਾ ਸਾਰਾ ਭਾਪੇ ਨੂੰ ਸੁਣਾਉਂਦੀ। ਅੰਬੇ ਨੂੰ ਧੀ ਦੇ ਮੂੰਹੋਂ ਊੜਾ-ਆੜਾ ਸੁਣਨਾ ਚੰਗਾ ਲੱਗਦਾ। ਪਹਿਲੇ ਮਹੀਨੇ ਹੀ ਛਿੰਦੋ ਨੇ ਪੈਂਤੀ ਅੱਖਰੀ ਬੋਲਣੀ ਤੇ ਪੰਜਾਹ ਤੱਕ ਗਿਣਨਾ ਸਿੱਖ ਲਿਆ ਸੀ। ਸਕੂਲੇ ਤਾਂ ਛਿੰਦੋ ਤੋਂ ਵੱਡੇ ਤਿੰਨ ਭਰਾ ਵੀ ਜਾਂਦੇ ਸੀ, ਪਰ ਉਹ ਸਾਰਿਆਂ ਤੋਂ ਤੇਜ਼ ਸੀ। ਪੰਜ ਭਰਾ ਛਿੰਦੋ ਦਾ ਬੜਾ ਹੀ ਤੇਹ ਕਰਦੇ। ਰੱਖੜੀ ਵਾਲੇ ਦਿਨ ਸਾਰਿਆਂ ਦੀ ਖ਼ਾਹਿਸ਼ ਹੁੰਦੀ ਕਿ ਛਿੰਦੋ ਪਹਿਲੀ ਰੱਖੜੀ ਉਸਦੇ ਗੁੱਟ ਉੱਤੇ ਬੰਨ੍ਹੇ, ਪਰ ਛਿੰਦੋ ਕਿਸੇ ਭਰਾ ਨਾਲ ਭੋਰਾ ਫ਼ਰਕ ਨਾ ਕਰਦੀ। ਮਾਂ ਨਾਲ ਹੱਟੀ 'ਤੇ ਜਾ ਕੇ ਉਹ ਆਪਣੀ ਪਸੰਦ ਦੀਆਂ ਪੰਜੇ ਰੱਖੜੀਆਂ ਇੱਕੋ ਜਿਹੀਆਂ ਲੈ ਕੇ ਆਉਂਦੀ। ਉਦੋਂ ਤੱਕ ਛਿੰਦੋ ਚੁੱਲ੍ਹੇ-ਚੌਂਕੇ ਵਿੱਚ ਮਾਂ ਦਾ ਹੱਥ ਵਟਾਉਣ ਲੱਗ ਪਈ ਸੀ। ਉਸਦੇ ਹੱਥ ਦੀ ਬਣੀ ਚਾਹ ਭਰਾਵਾਂ ਨੂੰ ਸੁਆਦ ਲੱਗਦੀ। ਧੀ ਦੇ ਮੂੰਹੋਂ ਵੀਰ ਸੁਣ ਕੇ ਨਾਮੀ ਨੂੰ ਚੰਗਾ ਲੱਗਦਾ। ਕਿਸੇ ਨੂੰ ਉਹ ਵੱਡਾ ਵੀਰ, ਕਿਸੇ ਨੂੰ ਉਹ ਛੋਟਾ ਤੇ ਕਿਸੇ ਨੂੰ ਭਰਾ ਨੂੰ ਵੀਰ ਦੇ ਮੂਹਰੇ ਉਸਦਾ ਨਾਂ ਜੋੜ ਕੇ ਬੁਲਾਉਂਦੀ ਸੀ। ਪੰਜਵੀਂ ਤੱਕ ਜਾਂਦੇ-ਜਾਂਦੇ ਛਿੰਦੋ ਨੇ ਕਿਤਾਬੀ ਗਿਆਨ ਦੇ ਨਾਲ-ਨਾਲ ਸਮਾਜਿਕ ਤੇ ਪਰਿਵਾਰਕ ਵਿਵਹਾਰ ਵਾਲੀਆਂ ਕੰਮ ਦੀਆਂ ਗੱਲਾਂ ਸਿੱਖ ਲਈਆਂ ਸੀ। ਹਰਮਨ ਕੌਰ ਉਸਨੂੰ ਸਮਝਾਉਂਦੀ, "ਧੀਏ, ਆਪਣੇ ਘਰ ਜਾਣ ਤੋਂ ਪਹਿਲਾਂ ਸਾਰਾ ਕੁਝ ਸਿੱਖ ਲੈ।" ਮਾਂ ਦੇ ਮੂੰਹੋਂ ਆਪਣੇ ਘਰ ਵਾਲੀ ਗੱਲ ਛਿੰਦੋ ਦੇ ਮਨ ਨੂੰ ਕੰਡੇ ਵਾਂਗ ਚੁੱਭਦੀ। ਉਹ ਮੂੰਹੋਂ ਤਾਂ ਕੁਝ ਨਾ ਬੋਲਦੀ, ਪਰ ਸੋਚਣ ਜ਼ਰੂਰ ਲੱਗ ਪੈਂਦੀ। ਮਨ ਨੂੰ ਸਵਾਲ ਕਰਦੀ, ਜੇ ਇਹ ਮੇਰਾ ਘਰ ਨਹੀਂ ਤਾਂ ਫੇਰ ਸਾਰੇ ਇੰਨਾ ਪਿਆਰ ਕਿਉਂ ਕਰਦੇ ਨੇ? ਸਵਾਲਾਂ ਵਿੱਚ ਘਿਰਿਆ ਉਸਦਾ ਮਨ ਕਈ ਉੱਤਰ ਦਿੰਦਾ, ਜਿਨ੍ਹਾਂ ਵਿੱਚੋਂ ਕੋਈ ਵੀ ਉਸਦੀ ਤਸੱਲੀ ਨਾ ਕਰਾਉਂਦਾ। ਸੁੱਖੀ-ਸਾਂਦੀਂ ਆਪਣੇ ਘਰ ਜਾਏ ਕਹਿੰਦੀ ਮਾਂ ਛਿੰਦੋ ਨੂੰ ਚੰਗੀ ਨਾ ਲੱਗਦੀ। ਉਸਦਾ ਮਨ ਤੜਫਦਾ ਤੇ ਉਸਨੂੰ ਸਮਾਜਿਕ ਵਿਵਹਾਰ ਘੜਨ ਵਾਲਿਆਂ ਉੱਤੇ ਗੁੱਸਾ ਆਉਣ ਲੱਗਦਾ। ਉਹ ਫੇਰ ਆਪਣੇ ਆਪ ਨੂੰ ਸਵਾਲ ਕਰਦੀ, ਉਹ ਅਕਲ ਤੋਂ ਖੋਖਲੇ ਥੋੜ੍ਹੇ ਹੋਣਗੇ?
ਅਗਲੇ ਪਲ ਰੱਬ ਉੱਤੇ ਗੁੱਸਾ ਝਾੜਦਿਆਂ ਉਹ ਕਹਿੰਦੀ, "ਇੱਕ ਵਾਰ ਮੇਰੇ ਸਾਹਮਣੇ ਆ ਕੇ ਦੱਸ, ਕੁੜੀਆਂ ਦੇ ਜੰਮਦੇ ਸਾਰ ਉਹਨਾਂ 'ਤੇ ਬੇਗਾਨੀਆਂ ਦਾ ਲੇਬਲ ਲਾਉਣ ਦਾ ਹੱਕ ਤੂੰ ਸਮਾਜ ਨੂੰ ਕਿਉਂ ਦਿੱਤਾ ਹੋਇਆ?" ਫੇਰ ਉਹ ਰੱਬ ਨੂੰ ਮਿਹਣਾ ਦੇਣ ਲੱਗ ਪੈਂਦੀ, "ਕੋਈ ਦੂਜਾ ਰੱਬ ਆ ਕੇ ਤੇਰੇ ਘਰ ਇੱਕ ਧੀ ਜ਼ਰੂਰ ਜਮਾਵੇ ਤਾਂ ਤੈਨੂੰ ਪਤਾ ਲੱਗੂ ਕਿ ਧੀਆਂ ਨੂੰ ਆਪਣੇ ਘਰ ਦੀ ਲੋੜ ਹੁੰਦੀ ਐ।" ਹਾਈ ਸਕੂਲ ਪਿੰਡੋਂ ਕਾਫ਼ੀ ਦੂਰ ਹੋਣ ਕਰਕੇ ਛਿੰਦੋ ਦੀ ਅਗਲੀ ਪੜ੍ਹਾਈ ਨੂੰ ਬਰੇਕ ਲੱਗ ਗਈ। ਕੱਦ-ਕਾਠ ਪੱਖੋਂ ਮਾਂ-ਪਿਓ ਦੇ ਜਾਣ ਕਰਕੇ ਮਾਪਿਆਂ ਨੂੰ ਉਸਦਾ ਵਰ ਲੱਭਣ ਦੇ ਖ਼ਿਆਲ ਆਉਣ ਲੱਗ ਪਏ। ਕਿਸੇ ਯਾਰ-ਬੇਲੀ ਨਾਲ ਗੱਲ ਕਰਦਿਆਂ ਮਨ ਦੀ ਗੱਲ ਅਮਰ ਸਿੰਘ ਦੀ ਜ਼ੁਬਾਨ ਉੱਤੇ ਜਾਂਦੀ, "ਕਿਸੇ ਚੰਗੇ ਘਰ ਦਾ ਮੁੰਡਾ ਨਜ਼ਰੇ ਚੜ੍ਹਿਆ, ਦੱਸਿਓ ਸਾਡੀ ਛਿੰਦੋ ਲਈ।" ਸੁਣਨ ਵਾਲਾ ਹਾਂ ਕਹਿ ਕੇ ਸਿਰ ਤਾਂ ਹਿਲਾ ਦਿੰਦਾ, ਪਰ ਅਗਲੇ ਪਲ ਸੋਚਣ ਲੱਗ ਪੈਂਦਾ ਕਿ ਪੰਜ ਭਰਾਵਾਂ ਦੀ ਇਕੱਲੀ ਭੈਣ ਲਈ ਮੁੰਡਾ ਲੱਭਦਿਆਂ ਇਹਨਾਂ ਦੀ ਅੱਖ ਕਿਸੇ ਖ਼ਾਸ 'ਤੇ ਹੀ ਟਿਕੂ। ਅਗਲੇ ਦੋ ਸਾਲਾਂ ਵਿੱਚ ਅਮਰ ਸਿਉਂ ਨੇ ਵੱਡੇ ਦੋ ਮੁੰਡਿਆਂ ਨੂੰ ਵਿਆਹ ਲਿਆ, ਪਰ ਰਹਿੰਦੇ ਤਿੰਨਾਂ ਲਈ ਸਾਕ ਲੱਭਣੇ ਔਖੇ ਹੋ ਗਏ। ਉਦੋਂ ਤੱਕ ਸਾਰੇ ਮੁੰਡਿਆਂ ਦੇ ਮਾਪਿਆਂ ਦੀ ਇੱਕ ਸਾਂਝੀ ਸਮੱਸਿਆ ਹੁੰਦੀ ਸੀ। ਸਰਕਾਰ ਦੇ ਅੰਕੜਿਆਂ ਵਿੱਚ ਇੱਕ ਹਜ਼ਾਰ ਮੁੰਡਿਆਂ ਪਿੱਛੇ ਕੁੜੀਆਂ ਦੀ ਗਿਣਤੀ ਸੱਤ ਸੌ ਵੀ ਘੱਟ ਰਹਿ ਗਈ ਸੀ। ਮੁੰਡਿਆਂ ਦੇ ਛੜੇ ਰਹਿਣ ਮੌਕੇ ਮਾਪਿਆਂ ਨੂੰ ਜੰਮਦੀਆਂ ਕੁੜੀਆਂ ਦੇ ਗਲ ਗੂਠਾ ਦੇਣ ਵਾਲੀ ਗ਼ਲਤੀ ਸਮਝ ਆਉਂਦੀ। ਉਦੋਂ ਉਹ ਝੂਰਦੇ ਵੀ, ਪਰ ਲੰਘਿਆ ਮੌਕਾ ਬਾਅਦ ਵਿੱਚ ਹੱਥ ਨਾ ਲੱਗਦਾ। ਅੰਬਾ ਤੇ ਨਾਂਬੀ ਗੂਠੇ ਦੇ ਪਛਤਾਵੇ ਪੱਖੋਂ ਤਾਂ ਸੁਰਖ਼ਰੂ ਸਨ, ਪਰ ਮੁੰਡਿਆਂ ਦੇ ਛੜੇ ਰਹਿ ਜਾਣਾ ਉਹਨਾਂ ਨੂੰ ਬੁਰਾ ਲੱਗਦਾ। ਜ਼ਮੀਨ ਖੁੱਲ੍ਹੀ ਹੋਣ ਕਰਕੇ ਅਮਰ ਸਿੰਘ ਨੇ ਤੀਜੇ ਮੁੰਡੇ ਦੇ ਰਿਸ਼ਤੇ ਦਾ ਜੁਗਾੜ ਕਰ ਲਿਆ। ਬਾਕੀ ਦੋਵਾਂ ਦੇ ਵਿਆਹ ਦੇ ਯਤਨਾਂ ਨੂੰ ਛਿੰਦੋ ਤੋਂ ਬਾਅਦ ਵੇਖਾਂਗੇ ਤੱਕ ਅੱਗੇ ਪਾ ਲਿਆ। ਇੱਕ ਦਿਨ ਸੋਹਣੇ ਪਿੰਡ ਵਾਲੇ ਸਰਦਾਰ ਨੇ ਆਪ ਆ ਕੇ ਅਮਰ ਸਿਉਂ ਅੱਗੇ ਛਿੰਦੋ ਦੇ ਰਿਸ਼ਤੇ ਲਈ ਝੋਲੀ ਅੱਡ ਦਿੱਤੀ। ਬੇਸ਼ੱਕ ਦੋਵੇਂ ਜੀਅ ਮੁੰਡੇ ਦੀਆਂ ਆਦਤਾਂ ਬਾਰੇ ਪਤਾ ਕਰਕੇ ਹੀ ਹਾਂ ਕਰਨਾ ਚਾਹੁੰਦੇ ਸੀ, ਪਰ ਸਰਦਾਰ ਦੀ ਨਿਮਰਤਾ ਮੂਹਰੇ ਉਹਨਾਂ ਨੂੰ ਕੋਈ ਬਹਾਨਾ ਨਾ ਸੁੱਝਿਆ ਤੇ ਉਸ ਨੂੰ ਹਾਂ ਵਾਲੇ ਨਿੱਘ ਨਾਲ ਘਰੋਂ ਤੋਰਿਆ ਗਿਆ। ਸਰਦਾਰ ਅਮਰੀਕ ਸਿੰਘ ਉਸ ਪਿੰਡੋਂ ਆਪਣੇ ਗੁਆਂਢ ਵਿਆਹੀ ਬਸੰਤ ਕੌਰ ਤੋਂ ਛਿੰਦੋ ਦੇ ਸੁਭਾਅ ਤੇ ਆਦਤਾਂ ਬਾਰੇ ਪਤਾ ਤੇ ਤਸੱਲੀ ਕਰਕੇ ਹੀ ਘਰੋਂ ਇਹ ਮੰਗ ਕਰਨ ਤੁਰਿਆ ਸੀ। ਅੰਬਾਂ ਦੇ ਬਾਗ਼ ਤਾਂ ਅਮਰੀਕ ਸਿੰਘ ਨੇ ਠੇਕੇ 'ਤੇ ਦਿੱਤੇ ਹੋਏ ਸੀ, ਪਰ ਅਗਲੇ ਕੁਝ ਦਿਨ ਮੱਕੀ ਦੀ ਬਿਜਾਈ ਰੁਝੇਵੇਂ ਹੋਣ ਕਾਰਨ ਉਸ ਨੇ ਛੁਹਾਰੇ ਦੀ ਰਸਮ ਲਈ ਮਹੀਨੇ ਬਾਅਦ ਯਾਨੀ ਪੱਚੀ ਭਾਦੋਂ ਦਾ ਦਿਨ ਤੈਅ ਕਰ ਲਿਆ। ਵਿਆਹ ਕਣਕ ਦੀ ਬਿਜਾਈ ਤੋਂ ਬਾਅਦ ਮੱਘਰ ਮਹੀਨੇ ਦੇ ਪੰਜਵੇਂ ਦਿਨ ਦਾ ਰੱਖ ਲਿਆ। ਅਮਰੀਕ ਸਿੰਘ ਨੂੰ ਕੁੜਮਾਂ ਦੀ ਇਸ ਗੱਲ ਉੱਤੇ ਫ਼ਖ਼ਰ ਮਹਿਸੂਸ ਹੁੰਦਾ ਕਿ ਉਹਨਾਂ ਉਸ ਨੂੰ ਖਾਲੀ ਨਹੀਂ ਸੀ ਮੋੜਿਆ। ਉਸ ਨੂੰ ਆਪਣੇ ਖ਼ਾਨਦਾਨ ਵਿੱਚ ਰਿਸ਼ਤਿਆਂ ਦੇ ਮੁੱਢ ਬੱਝਣ ਮੌਕੇ ਹੋਈਆਂ ਕਈ ਘਟਨਾਵਾਂ ਚੇਤੇ ਆਉਂਦੀਆਂ। ਗੱਲਾਂ-ਗੱਲਾਂ ਵਿੱਚ ਉਹ ਆਪਣੀ ਪਤਨੀ ਨੂੰ ਉਹ ਗੱਲਾਂ ਯਾਦ ਕਰਾਉਂਦਾ ਤਾਂ ਦੋਵਾਂ ਦੇ ਹੱਥ ਵਾਹਿਗੁਰੂ ਦੇ ਸ਼ੁਕਰਾਨੇ ਵਿੱਚ ਜੁੜ ਜਾਂਦੇ। ਫ਼ਸਲ ਦੀ ਸਾਂਭ ਤੇ ਬਿਜਾਈ ਦੇ ਨਾਲ-ਨਾਲ ਉਹਨਾਂ ਦੇ ਘਰ ਵਿਆਹ ਦੀਆਂ ਤਿਆਰੀਆਂ ਵੀ ਹੁੰਦੀਆਂ ਰਹੀਆਂ। ਕਿਸ।
ਰਿਸ਼ਤੇਦਾਰ ਨੂੰ ਆਪ ਜਾ ਕੇ ਕਹਿਣਾ, ਲਾਗੀ ਦੇ ਹੱਥ ਸੱਦਾ ਭੇਜਣਾ ਬਾਰੇ ਤੈਅ ਕੀਤਾ ਜਾਣ ਲੱਗ ਪਿਆ। ਬਰਾਤੀਆਂ ਦੀ ਗਿਣਤੀ ਕੀਤੀ ਜਾਣ ਲੱਗ ਪਈ। ਖ਼ਰਾਬੀ ਕਰਨ ਵਾਲਿਆਂ ਨੂੰ ਕਾਬੂ ਵਿੱਚ ਰੱਖਣ ਦੇ ਢੰਗ ਲੱਭੇ ਜਾਣ ਲੱਗੇ। ਨੂੰਹ ਦੀ ਵਰੀ ਬਾਰੇ ਸਲਾਹਾਂ ਹੋਣ ਲੱਗੀਆਂ। ਕਿਹੜੀ ਦੁਕਾਨ ਤੋਂ ਕੀ ਲੈਣਾ ਬਾਰੇ ਸੋਚਿਆ ਜਾਣ ਲੱਗਾ। ਛਿੰਦੋ ਦੇ ਵਿਆਹ 'ਤੇ ਪਿਓ ਵੱਲੋਂ ਕੀਤੇ ਚਾਵਾਂ ਉੱਤੇ ਸ਼ਰੀਕੇ ਦੀ ਘੁਸਰ-ਮੁਸਰ ਦੇ ਨਾਲ-ਨਾਲ ਅਮਰ ਸਿਉਂ ਦੀ ਵਿਚਲੀ ਨੂੰਹ ਨੇ ਵੀ ਬਥੇਰੇ ਨੱਕ-ਮੂੰਹ ਚੜ੍ਹਾਏ ਸੀ। ਵਿਆਹ ਮੌਕੇ ਇਲਾਕੇ ਦੇ ਕਾਫ਼ੀ ਮੋਹਤਬਰ ਸੱਦੇ ਗਏ ਸੀ। ਜੰਝ ਦੇ ਸਵਾਗਤ ਅਤੇ ਸੇਵਾ ਵਿੱਚ ਕਸਰ ਨਹੀਂ ਸੀ ਛੱਡੀ ਗਈ। ਅੱਧੀ ਰਾਤ ਤੋਂ ਬਾਅਦ ਤੱਕ ਸਪੀਕਰ 'ਤੇ ਗਾਣੇ ਵੱਜਦੇ ਰਹੇ, ਪਰ ਪਿੰਡ ਵਿੱਚੋਂ ਕੋਈ ਬੰਦਾ ਬੰਦ ਕਰਵਾਉਣ ਨਾ ਆਇਆ। ਸਰਦੀ ਕਰਕੇ ਬਰਾਤੀਆਂ ਨੂੰ ਨਹਾਉਣ ਲਈ ਗਰਮ ਪਾਣੀ ਦੇਣ ਖਾਤਰ ਧਰਮਸ਼ਾਲਾ ਕੋਲ ਭੱਠੀਆਂ ਬਾਲ ਦਿੱਤੀਆਂ ਸੀ। ਇਸ ਗੱਲੋਂ ਤੋਂ ਅਮਰੀਕ ਸਿੰਘ ਖੁਸ਼ ਤੇ ਹੈਰਾਨ ਹੋਇਆ ਕਿ ਕੁੜਮਾਂ ਨੇ ਉਸਦੇ ਮਨ ਦੀ ਗੱਲ ਕਿਵੇਂ ਬੁੱਝ ਲਈ। ਕਈ ਦਿਨ ਪਹਿਲਾਂ ਤੋਂ ਉਹ ਸੋਚ ਰਿਹਾ ਸੀ ਕਿ ਉਸਦਾ ਪੁੱਤਰ ਸਵੇਰੇ ਨਹਾ-ਧੋ ਕੇ ਲਾਵਾਂ 'ਤੇ ਬੈਠੇ, ਪਰ ਡਰ ਵੀ ਕਿ ਠੰਢ ਵਿੱਚ ਉਹ ਨਹਾਉਣ ਤੋਂ ਨਾਂਹ ਨਾ ਕਰ ਦੇਵੇ। ਗਰਮ ਪਾਣੀ ਦੇ ਪ੍ਰਬੰਧ ਕਾਰਨ ਉਹ ਉਸ ਡਰ ਤੋਂ ਸੁਰਖ਼ਰੂ ਹੋ ਗਿਆ ਸੀ। ਵਿਆਹ ਦੀਆਂ ਸਾਰੀਆਂ ਰਸਮਾਂ ਬਹੁਤ ਚੰਗੀ ਤਰ੍ਹਾਂ ਨੇਪਰੇ ਚੜ੍ਹੀਆਂ। ਕੁਦਰਤ ਨੇ ਵੀ ਸਾਥ ਦਿੱਤਾ। ਦੋ ਕੁ ਦਿਨ ਪਹਿਲਾਂ ਛਾਏ ਬੱਦਲ ਵਿਆਹ ਵਾਲੇ ਦਿਨ ਗਾਇਬ ਹੋ ਗਏ। ਲੰਘੇ ਹਫ਼ਤੇ ਪੈਂਦੀ ਰਹੀ ਧੁੰਦ ਨੇ ਵੀ ਉਦੋਂ ਛੁੱਟੀ ਕਰ ਲਈ ਸੀ। ਵਿਦਾਈ ਵੇਲੇ ਗ਼ਮਗੀਨ ਹੋਏ ਮਾਹੌਲ ਵਿੱਚ ਧੀ ਨੂੰ ਜੱਫੀ ਵਿੱਚ ਘੁੱਟਦਿਆਂ ਮਾਂ ਨੇ ਛਿੰਦੋ ਨੂੰ ਆਪਣੀ ਉਹੀ ਗੱਲ ਦੋ ਵਾਰ ਯਾਦ ਕਰਵਾਈ, "ਦੇਖ ਧੀਏ, ਜਿਵੇਂ ਤੂੰ ਆਪਣੇ ਪਿਓ ਦੀ ਪੱਗ 'ਤੇ ਦਾਗ਼ ਨਹੀਂ ਲੱਗਣ ਦਿੱਤਾ, ਉਂਝ ਹੀ ਆਪਣੇ ਘਰ ਜਾ ਕੇ ਖ਼ਾਨਦਾਨੀ ਪੱਗਾਂ ਦੇ ਤੁਰਲੇ ਹੋਰ ਉੱਚੇ।"
ਕਰਨੇ।
ਇਸ ਆਪਣੇ ਘਰ ਦੇ ਚੇਤੇ ਨੇ ਛਿੰਦੋ ਦੇ ਮਨ ਤੋਂ ਮਾਪਿਆਂ ਦੇ ਵਿਛੋੜੇ ਦੀ ਚੀਸ ਨੂੰ ਕੁਝ ਘੱਟ ਕਰਨ ਦਾ ਕੰਮ ਕੀਤਾ। ਆਪਣੇ ਘਰ ਦਾ ਅਹਿਸਾਸ ਉਸਨੂੰ ਚੰਗਾ-ਚੰਗਾ ਲੱਗਾ। ਉਸਦੇ ਦਿਮਾਗ਼ ਵਿੱਚ ਆਪਣੇ ਘਰ ਦੇ ਬੁਣੇ ਸੁਫ਼ਨਿਆਂ ਵਾਲੀ ਰੀਲ ਚੱਲਣ ਲੱਗ ਪਈ। ਜ਼ਿੰਦਗੀ ਦੀ ਨਵੀਂ ਸ਼ੁਰੂਆਤ, ਆਪਣੇ ਘਰ ਨੂੰ ਸੰਵਾਰਨ ਦੀ ਤਰਕੀਬਾਂ ਦੀ ਤਾਣੀ ਬੁਣਦੇ ਹੋਏ ਛਿੰਦੋ ਸ਼ਿੰਗਾਰੀ ਹੋਈ ਡੋਲੀ ਵਿੱਚ ਜਾ ਬੈਠੀ। ਸਹੁਰੇ ਘਰ ਛਿੰਦੋ ਦੇ ਚਾਅ-ਮਲ੍ਹਾਰਾਂ ਵਿੱਚ ਕਸਰ ਨਾ ਛੱਡੀ ਗਈ। ਘਰ ਦਾ ਕੋਨਾ-ਕੋਨਾ ਉਸਨੂੰ ਆਪਣਾ ਲੱਗਣ ਲੱਗ ਪਿਆ। ਘਰ ਦੀਆਂ ਮੱਝਾਂ-ਗਾਵਾਂ ਨਾਲ ਉਸਨੂੰ ਆਪਣੇ ਵਰਗਾ ਮੋਹ ਜਾਗ ਪਿਆ। ਉਹ ਚੇਤੇ ਕਰਦੀ, ਬੀਬੀ ਠੀਕ ਹੀ ਤਾਂ ਕਹਿੰਦੀ ਹੁੰਦੀ ਸੀ ਕਿ ਮੇਰਾ ਆਪਣਾ ਘਰ ਹੋਊ। ਰੱਬ ਨੇ ਕਿੰਨਾ ਵਧੀਆ ਦਿੱਤੈ ਬਾਰ ਤੇ ਘਰ। ਆਪਣੀ ਵਿਆਹੀਆਂ ਸਹੇਲੀਆਂ ਵੱਲ ਝਾਤ ਮਾਰਦਿਆਂ ਛਿੰਦੋ ਆਪਣੇ ਆਪ ਨੂੰ ਵਡਭਾਗਣ ਸਮਝਦੀ। ਉਸਦਾ ਰੋਮ-ਰੋਮ ਰੱਬ ਦਾ ਸ਼ੁਕਰਾਨਾ ਕਰਦਾ। ਪਤੀ ਦਾ ਬਿਨਾਂ ਗੱਲੋਂ ਗੁੱਸੇ ਹੋਣਾ ਉਸਨੂੰ ਬੁਰਾ ਤਾਂ ਲੱਗਦਾ, ਪਰ ਨਾਲ ਹੀ ਉਸਨੂੰ ਕਿਤੋਂ ਪੜ੍ਹਿਆ ਯਾਦ ਆ ਜਾਂਦਾ, ਜਿੱਥੇ ਫੁੱਲ ਹੋਣਗੇ, ਉੱਥੇ ਰਾਖੀ ਲਈ ਥੋੜ੍ਹੇ ਕੰਡੇ ਜ਼ਰੂਰ ਹੁੰਦੇ ਨੇ। ਮਹੀਨਾ ਕੁ ਸਾਰਾ ਕੁਝ ਠੀਕ ਚੱਲਦਾ ਰਿਹਾ, ਪਰ ਜਿਵੇਂ-ਜਿਵੇਂ ਦਿਨ ਲੰਘਦੇ ਗਏ, ਤਿਵੇਂ-ਤਿਵੇਂ ਸੱਸ ਦੇ ਚਾਅ ਰੋਹਬ ਵਿੱਚ ਬਦਲਣ ਲੱਗੇ।
ਕਿਸੇ ਗਲਤੀ ਤੋਂ ਛਿੰਦੋ ਨੂੰ ਕੁਝ ਸੁਣਨਾ ਪੈਂਦਾ। ਬੇਵਜ੍ਹਾ ਟੋਕਾ-ਟਾਕੀ ਕਾਰਨ ਉਸਦਾ ਮਨ ਪੀੜਿਆ ਜਾਂਦਾ। ਇੱਕ ਦਿਨ ਤਾਂ ਹੱਦ ਹੋ ਗਈ, "ਵੇਖ ਖਾਂ, ਝਾਕਦੀ ਤਾਂ ਐਵੇਂ ਐ ਜਿਵੇਂ ਘਰ ਦੀ ਮਾਲਕਣ ਹੋਵੇ।" ਸੱਸ ਦੇ ਇਸ ਤਾਅਨੇ ਨੇ ਛਿੰਦੋ ਦਾ ਮਨ ਵਲੂੰਧਰ ਕੇ ਰੱਖ ਦਿੱਤਾ। ਅੰਦਰ ਵੜ ਕਈ ਘੰਟੇ ਰੋਂਦੀ ਰਹੀ ਤੇ ਰੱਬ ਨੂੰ ਸਵਾਲ ਕਰਦੀ ਰਹੀ, "ਹੁਣ ਤਾਂ ਦੱਸ ਦੇ, ਮੇਰਾ ਘਰ ਕਿਹੜਾ ਏ?" ਰਾਤ ਪਈ ਤਾਂ ਛਿੰਦੋ ਨੇ ਦਿਨ ਵਾਲੀ ਗੱਲ ਪਤੀ ਨੂੰ ਦੱਸ ਕੇ ਪੁੱਛਿਆ, "ਇਹ ਘਰ ਸਾਡਾ ਨਹੀਂ? ਬੀਬੀ ਨੇ ਗਲਤ ਤਾਂ ਕੁਝ ਨਹੀਂ ਕਿਹਾ? ਜਦ ਤੱਕ ਭਾਪੇ ਹੁਰੀਂ ਨੇ, ਘਰ ਉਹਨਾਂ ਦਾ ਹੀ ਐ।" ਪਤੀ ਦਾ ਜਵਾਬ ਸੁਣ ਛਿੰਦੋ ਨੂੰ ਲੱਗਿਆ ਜਿਵੇਂ ਬਰਫ਼ ਦੇ ਤੌਂਦੇ ਹੇਠ ਦੱਬ ਗਈ ਹੋਵੇ। ਕਾਫ਼ੀ ਦੇਰ ਤੱਕ ਉਸਦੇ ਮਨ ਵਿੱਚ ਸਵਾਲ-ਜਵਾਬ ਦੀ ਜੰਗ ਛਿੜੀ ਰਹੀ। ਆਖ਼ਰ ਸਮਾਂ ਪਾ ਕੇ ਛਿੰਦੋ ਨੇ ਮਨ ਨਾਲ ਸਮਝੌਤਾ ਕਰ ਲਿਆ। ਉਹ ਇਹ ਸੋਚ ਕੇ ਘਰ ਵਿੱਚ ਸਮਾ ਗਈ ਕਿ ਕਦੇ ਤਾਂ ਘਰ ਦੀ ਮਾਲਕਣ ਬਣੇਗੀ। ਦਿਨ, ਮਹੀਨੇ ਤੇ ਸਾਲ ਚੜ੍ਹਦੇ ਲੰਘਦੇ ਗਏ। ਕਈ ਔਖੇ ਦਿਨ ਵੀ ਆਏ, ਪਰ ਛਿੰਦੋ ਨੇ ਸਹਿਣਸ਼ੀਲਤਾ ਦਾ ਪੱਲਾ ਨਾ ਛੱਡਿਆ। ਪਤੀ ਦੀ ਲੋੜ ਨੂੰ ਉਹ ਉਸਦੇ ਚਿਹਰੇ ਤੋਂ ਹੀ ਬੁੱਝ ਲੈਂਦੀ। ਆਪਣੇ ਦੋਵੇਂ ਪੁੱਤਰ ਤੇ ਧੀ ਦੇ ਚਾਅ ਤੇ ਲੋੜਾਂ ਪੂਰੀਆਂ ਕਰਨ ਵਿੱਚ ਉਸਨੇ ਨਾ ਦਿਨ ਵੇਖਿਆ, ਨਾ ਰਾਤ। ਤਿੰਨਾਂ ਦੇ ਵਿਆਹ ਪੂਰੇ ਚਾਵਾਂ ਨਾਲ ਕੀਤੇ। ਸਾਰੇ ਮੌਕਿਆਂ 'ਤੇ ਉਸਨੇ ਇੰਜ ਹੀ ਕੋਈ ਕਸਰ ਨਾ ਛੱਡੀ, ਜਿਸਦਾ ਉਸਨੂੰ ਆਪਣੇ ਵਿਆਹ ਮੌਕੇ ਗਲਤੀ ਨਾਲ ਰਹਿ ਗਈ ਹੋਣ ਦਾ ਚੇਤਾ ਸੀ। ਛੋਟੇ ਦੇ ਵਿਆਹ ਨੂੰ ਅਜੇ ਸਾਲ ਕੁ ਹੋਇਆ, ਛੇ ਮਹੀਨੇ ਦੇ ਫ਼ਰਕ ਨਾਲ ਛਿੰਦੋ ਦੇ ਸੱਸ-ਸਹੁਰਾ ਉਮਰ ਭੋਗ ਕੇ ਤੁਰ ਬਣੇ। ਮਾਂ ਦੇ ਫੁੱਲ ਪਾ ਕੇ ਆਉਂਦਿਆਂ ਹੀ ਉਸਦੇ ਪਤੀ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ। ਚੂਲਾ ਟੁੱਟ ਜਾਣ ਕਾਰਨ ਉਹ ਮੰਜੀ 'ਤੇ ਪੈ ਗਿਆ। ਘਰ ਦੀ ਸਾਰੀ ਜ਼ਿੰਮੇਵਾਰੀ ਉਸਦੇ ਪੁੱਤਰਾਂ ਤੇ ਨੂੰਹਾਂ ਨੇ ਸੰਭਾਲ ਲਈ। ਪਤੀ ਦਾ ਇਲਾਜ, ਆਪਣੀਆਂ ਲੋੜਾਂ ਪੂਰੀਆਂ ਕਰਨ ਲਈ ਛਿੰਦੋ ਨੂੰ ਪੁੱਤਰਾਂ-ਨੂੰਹਾਂ ਅੱਗੇ ਹੱਥ ਅੱਡਣੇ ਪੈਂਦੇ। ਛਿੰਦੋ ਦੀ ਧੀ ਦੇ ਘਰ ਤਿੰਨ ਧੀਆਂ ਤੋਂ ਬਾਅਦ ਪੁੱਤਰ ਜੰਮਿਆ ਸੀ। ਨਾਨੀ ਨੇ ਛੂਛਕ ਲੈ ਕੇ ਜਾਣਾ ਸੀ। ਦੋਹਤੇ ਦਾ ਮੂੰਹ ਵੇਖਣ ਲਈ ਉਸਨੇ ਕਈ ਸਾਲ ਅਰਦਾਸਾਂ ਕੀਤੀਆਂ। ਕਿਹੜੀ ਥਾਂ ਸੀ ਜਿੱਥੇ ਉਸਨੇ ਕੋਈ ਮੰਨਤ ਨਹੀਂ ਸੀ ਮੰਨੀ? ਰੱਬ ਨੇ ਉਸਦੀ ਅਰਦਾਸ ਨੇੜੇ ਹੋ ਸੁਣ ਲਈ ਸੀ। ਹੁਣ ਉਹ ਆਪਣੇ ਮਨ ਦੇ ਚਾਅ ਪੂਰੇ ਕਰਨਾ ਚਾਹੁੰਦੀ ਸੀ। ਉਸਨੇ ਪੁੱਤਾਂ-ਨੂੰਹਾਂ ਨੂੰ ਬਹਾ ਕੇ ਛੂਛਕ ਦੀ ਤਿਆਰੀ ਬਾਰੇ ਕਿਹਾ। ਦੋਹਤੇ ਲਈ ਸੋਨੇ ਦੇ ਕੜੇ ਵਾਲੀ ਗੱਲ ਛਿੰਦੋ ਦੇ ਮੂੰਹੋਂ ਨਿਕਲਦਿਆਂ ਹੀ ਵੱਡੀ ਨੂੰਹ ਭੜਕ ਪਈ, "ਬੀਬੀ, ਉੱਥੇ ਕੀ ਲੈ ਕੇ ਜਾਣਾ ਤੇ ਕੀ ਨਹੀਂ, ਇਹ ਤੂੰ ਸਾਨੂੰ ਨਾ ਸਮਝਾ। ਹੁਣ ਅਸੀਂ ਸੋਚਾਂਗੇ ਕੀ ਕਰਨਾ ਏ। ਇੱਥੇ ਸਾਡੀ ਮਰਜ਼ੀ ਚੱਲੂ ਹੁਣ। ਨਾਲੇ ਤੂੰ ਘਰ ਦੀ ਮਾਲਕਣ ਨਹੀਂ ਜੋ ਸਾਨੂੰ ਹੁਕਮ ਦੇਵੇਂਗੀ।" ਛਿੰਦੋ ਨੂੰ ਲੱਗਿਆ ਜਿਵੇਂ ਕਿਸੇ ਨੇ ਪੱਥਰ ਮਾਰ ਕੇ ਉਸਦਾ ਸਿਰ ਪਾੜ ਦਿੱਤਾ ਹੋਵੇ। ਉਸਨੇ ਕੁਝ ਕਹਿਣਾ ਤਾਂ ਚਾਹਿਆ, ਪਰ ਗਲਾ ਕੁਝ ਕਹਿਣ ਤੋਂ ਜਵਾਬ ਦੇ ਗਿਆ। ਆਵਾਜ਼ ਅੰਦਰ ਦੱਬ ਕੇ ਰਹਿ ਗਈ। ਬਿਨਾਂ ਕੁਝ ਬੋਲੇ ਲਾਗਲੇ ਕਮਰੇ ਵਿੱਚ ਜਾ ਕੇ ਉਸਨੇ ਪਤੀ ਨਾਲ ਵਾਲੀ ਮੰਜੀ ਮੱਲ ਲਈ। ਉਸ ਨੂੰ ਕੁਝ ਨਹੀਂ ਸੀ ਸੁੱਝ ਰਿਹਾ। ਅੱਖਾਂ ਵਿੱਚੋਂ ਗਰਮ ਪਾਣੀ ਪਰਨਾਲੇ ਬਣ ਕੇ ਵਹਿਣ ਲੱਗਾ, ਜੋ ਘਟਣ ਦਾ ਨਾਂ ਨਹੀਂ ਸੀ ਲੈ ਰਿਹਾ। ਕਈ ਘੰਟਿਆਂ ਬਾਅਦ ਉਹ ਆਪਣੇ ਆਪ ਵਿੱਚ ਆਈ।
ਲਹਿੰਦੇ ਪਾਸੇ ਵਾਲੀ ਖਿੜਕੀ ਦੇ ਅੱਧ ਖੁੱਲ੍ਹੇ ਪੱਲੇ ਰਾਹੀਂ ਡੁੱਬਦੇ ਸੂਰਜ ਦੀ ਲਾਲੀ ਦਿਸਣ ਲੱਗ ਪਈ ਸੀ। ਮਨ ਨੂੰ ਤਕੜਾ ਜਿਹਾ ਕਰਕੇ ਉਹ ਉੱਠੀ। ਰਹਿਰਾਸ ਦੇ ਪਾਠ ਤੋਂ ਬਾਅਦ ਅਰਦਾਸ ਕਰਦਿਆਂ ਰੱਬ ਨੂੰ ਮੁਖ਼ਾਤਬ ਹੁੰਦਿਆਂ ਉਹ ਇੰਨਾ ਹੀ ਆਖ ਸਕੀ, "ਹੇ ਸੱਚੇ ਪਾਤਸ਼ਾਹ, ਕਈ ਸਾਲਾਂ ਤੋਂ ਹੀ ਤੂੰ ਮੇਰੇ ਸਵਾਲ ਦਾ ਜਵਾਬ ਦੇਣ ਤੋਂ ਖੇਸ ਮਾਰੀ ਹੋਈ ਐ। ਘੱਟੋ-ਘੱਟ ਅੱਜ ਤਾਂ ਮੈਨੂੰ ਦੱਸ ਕਿ ਔਰਤ ਦਾ ਆਪਣਾ ਘਰ ਕਿਹੜਾ ਹੁੰਦਾ ਹੈ?" ਅਚਾਨਕ ਅੰਦਰੋਂ ਧੜੰਮ ਦੀ ਆਵਾਜ਼ ਸੁਣ ਕੇ ਉਸਦੇ ਦੋਵੇਂ ਪੁੱਤਰ ਭੱਜ ਕੇ ਆਏ। ਉਹਨਾਂ ਮਾਂ ਨੂੰ ਚੁੱਕ ਮੰਜੇ 'ਤੇ ਪਾਇਆ, ਆਵਾਜ਼ਾਂ ਮਾਰੀਆਂ, ਕੋਈ ਜਵਾਬ ਨਹੀਂ। ਇੱਕ ਪੁੱਤ ਡਾਕਟਰ ਨੂੰ ਸੱਦਣ ਭੱਜ ਗਿਆ, ਦੂਜਾ ਉਸਦੇ ਪੈਰਾਂ ਦੀਆਂ ਤਲੀਆਂ ਝੱਸਣ ਲੱਗਾ। ਡਾਕਟਰ ਨੇ ਆ ਕੇ ਚੈੱਕ ਕੀਤਾ, ਸਰੀਰ ਠੰਡਾ ਹੋ ਰਿਹਾ ਸੀ, ਸਾਹ ਵੀ ਬੰਦ ਸੀ, ਨਬਜ਼ ਦੇਖੀ, ਰੁਕੀ ਹੋਈ ਸੀ। ਆਪਣੇ ਸਵਾਲਾਂ ਦਾ ਜਵਾਬ ਲੈਣ ਲਈ ਛਿੰਦੋ ਖੁਦ ਰੱਬ ਦੇ ਦਰਬਾਰ ਪਹੁੰਚ ਗਈ ਸੀ। ਜੇ ਤੁਹਾਨੂੰ ਸਾਡੀਆਂ ਕਹਾਣੀਆਂ ਚੰਗੀਆਂ ਲੱਗਦੀਆਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ, ਲਾਈਕ ਵੀ ਕਰੋ।